ਆਜਾ ਬਲਵਿੰਦਰ ਸਿੰਘ, 10-15 ਮਿੰਟ।
ਸੋਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। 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 ਸਤਿਕਾਰਯੋਗ ਹਰ ਸੰਗਤ ਜੀਓ, ਸਤਿਕਾਰਯੋਗ ਹਰ ਸੰਗਤ ਜੀਓ, ਆਪ ਜੀ ਬਹੁਤ ਉੱਚੇ ਤੇ ਸੁੱਚੇ ਭਾਗਾਂ ਵਾਲੇ ਹੋ ਕਿ ਆਪ ਜੀ ਇਸ ਵੇਲੇ ਨਿਹਕਲੰਕ ਨਰਾਇਣ ਨਰ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਜੀ ਦੇ ਚਰਨਾਂ ਦਾ ਆਪ ਜੀ ਸਾਰੇ ਆਨੰਦ ਮਾਣ ਰਹੇ ਹੋ ਕਿ ਉਹ ਇੱਕੋ ਇੱਕ ਅਕਾਲਪੁਰਖ਼ ਜਿਸ ਦੀ ਸਭ ਦੀ ਸਾਰੇ ਉਸ ਦੀ ਓਟ ਰੱਖਦੇ ਗਏ, ਬਟ ਉਹ ਪਰਮਾਤਮਾ ਕਿਸੇ ਨੂੰ ਨਜ਼ਰ ਨਹੀਂ ਆਇਆ। ਇਹ ਪਹਿਲੀ ਵਾਰ ਹੋਇਆ ਕਿ ਪਰਮਾਤਮਾ ਨੇ ਮਾਤ ਲੋਕ ਦੇ ਵਿੱਚ ਆਪਣਾ ਪ੍ਰਗਟਾਵਾ ਕਰਕੇ ਸਾਖਿਆਤ ਹੋ ਕੇ ਆਪ ਜੀ ਨਾਲ ਗੱਲ ਕੀਤੀ ਔਰ ਆਪ ਜੀ ਨੂੰ ਜਬਰੀ ਭਗਤ ਬਣਾਇਆ। ਗੋਬਿੰਦ ਪਾਤਸ਼ਾਹ ਜੀ ਨੇ ਜਦੋਂ ਅਨੰਦਪੁਰ ਸਾਹਿਬ ਕਿਲ੍ਹਾ ਛੱਡਿਆ, ਆਪਣਾ ਸਰਬੰਸ ਵਾਰਿਆ, ਬੱਚੇ ਵਾਰੇ, ਮਾਤਾ ਗੁਜਰੀ ਵਾਰੀ, ਜਦੋਂ ਮਾਛੀਵਾੜੇ ਦੀ ਧਰਤੀ ਤੇ ਕੱਖਾਂ ਦੀ ਸੇਜ ਹੰਢਾਈ ਸੀ, ਉਸ ਵੇਲੇ ਮਾਛੀਵਾੜੇ ਦੀ ਧਰਤੀ ਤੇ ਅਕਾਲਪੁਰਖ਼ ਦਾ ਤੇ ਗੋਬਿੰਦ ਪਾਤਸ਼ਾਹ ਜੀ ਦਾ ਕੁਛ ਆਪਸ ਵਿੱਚ ਗੱਲਬਾਤ ਹੋਈ। ਤੇ ਅਕਾਲਪੁਰਖ਼ ਤੇ ਗੋਬਿੰਦ ਪਾਤਸ਼ਾਹ ਜੀ ਨਾਲ ਆਪਸ 'ਚ ਥੋੜ੍ਹਾ ਜਿਹਾ ਉੱਥੇ ਤਕਰਾਰ ਜੋ ਹੋਇਆ, ਕਿਉਂਕਿ ਕੌਲ ਕਰਾਰ ਮੰਗ ਲਏ ਗੋਬਿੰਦ ਪਾਤਸ਼ਾਹ ਜੀ ਨੇ।
ਅਕਾਲਪੁਰਖ਼ ਨੇ ਗੋਬਿੰਦ ਪਾਤਿਸ਼ਾਹ ਨੇ ਕਿਹਾ ਕਿ ਤੈਨੂੰ ਮੈਂ ਦੁਬਾਰਾ ਮਾਤ ਲੋਕ ਦੇ ਵਿੱਚ ਤੇਰੀ ਪ੍ਰਮੋਸ਼ਨ ਕਰਕੇ ਭੇਜਾਂਗਾ। ਤਾਂ ਉਸ ਵੇਲੇ ਫਿਰ ਗੋਬਿੰਦ ਪਾਤਿਸ਼ਾਹ ਨੇ ਕਿਹਾ ਕਿ ਨਹੀਂ, ਹੁਣ ਮੈਂ ਦੇਹ ਧਰ ਕੇ ਨਹੀਂ ਆਵਾਂਗਾ। ਇਹੀ ਗੱਲ ਗੋਬਿੰਦ ਪਾਤਿਸ਼ਾਹ ਨੇ ਅਕਾਲਪੁਰਖ਼ ਨੂੰ ਕਹੀ ਕਿ ਹੁਣ ਤੂੰ ਦੇਹ ਧਾਰ ਕੇ ਆ, ਤੈਨੂੰ ਪਤਾ ਲੱਗੇ ਸੰਸਾਰ ਕਿਸ ਤਰ੍ਹਾਂ ਦਾ ਹੈ। ਤੇ ਅਕਾਲਪੁਰਖ਼ ਨੇ ਕਿਹਾ, ਨਹੀਂ, ਇਸ ਤਰ੍ਹਾਂ ਨਹੀਂ ਹੋ ਸਕਦਾ। ਫਿਰ ਸ਼ਰਤ ਕੀ ਹੋਈ? ਸ਼ਰਤ ਕੀ ਲੱਗੀ ਸੀ ਗੋਬਿੰਦ ਪਾਤਿਸ਼ਾਹ ਤੇ ਅਕਾਲਪੁਰਖ਼ ਦੀ? ਆਓ ਆਪਾਂ ਗ੍ਰੰਥ ਨੰਬਰ 22 ਦੀ ਲਿਖ ਸਾਂਝੀ ਕਰੀਏ, ਪੇਜ ਨੰਬਰ 103 ਆ। ਮਾਛੀਵਾੜੇ ਦੇ ਜੰਗਲ ਵਿੱਚ ਮੈਨੂੰ ਆਪਣਾ ਹਿੱਸਾ ਲਿਖ ਕੇ ਦੇ ਦੇ ਅੱਧ। ਮੈਨੂੰ ਲਿਖ ਕੇ ਆਪਣਾ ਹਿੱਸਾ ਦੇ ਦੇ ਅੱਧ। ਕਿਹਨੂੰ ਕਿਹਾ? ਅਕਾਲਪੁਰਖ਼ ਨੂੰ ਕਿਹਾ ਗੋਬਿੰਦ ਪਾਤਿਸ਼ਾਹ ਜੀ ਨੇ। ਜਿੰਨਾ ਚਿਰ ਲਿਖ ਕੇ ਨਾ ਦੇਵੇਂ, ਤੇਰੀ ਮੇਰੀ ਸੁਲ੍ਹਾ ਨਾ ਕੋਈ ਕਰਾਈਆ। ਜਿੰਨਾ ਚਿਰ ਤੂੰ ਮੈਨੂੰ ਲਿਖ ਕੇ ਨਾ ਦੇਵੇਂ ਅੱਧਾ ਹਿੱਸਾ, ਤੇਰੀ ਮੇਰੀ ਸੁਲ੍ਹਾ ਨਾ ਕੋਈ ਕਰਾਈਆ। ਮੈਂ ਦੁਲਾਰੇ ਚਾਰੇ ਨੀਹਾਂ ਹੇਠ ਦਿੱਤੇ ਦੱਬ, ਖਾਲੀ ਹੱਥੀਂ ਤੇਰਾ ਰਾਹ ਤਕਾਈਆ। ਕਿਹਨੇ ਕਿਹਾ? ਗੋਬਿੰਦ ਪਾਤਿਸ਼ਾਹ ਜੀ ਨੇ ਅਕਾਲਪੁਰਖ਼ ਨੂੰ ਕਿ ਮੈਂ ਨੀਹਾਂ ਹੇਠ ਆਪਣੇ ਚਾਰੇ ਬੱਚੇ ਜਿਹੜੇ ਮੈਂ ਉਹ ਦੱਬ ਦਿੱਤੇ ਔਰ ਮੈਂ ਖਾਲੀ ਹੱਥ ਹੀ ਆ ਕੇ ਤੇਰਾ ਰਾਹ ਦੇਖ ਰਿਹਾ ਅਕਾਲਪੁਰਖ਼। ਹੁਣ ਤੈਥੋਂ ਕਿੱਧਰ ਜਾਵਾਂ ਭੱਜ, ਤੈਥੋਂ ਕਿੱਧਰ ਜਾਵਾਂ ਭੱਜ, ਮੈਂ ਭਜਨ ਬੰਦਗੀ ਦਾ ਡੇਰਾ ਦਿੱਤਾ ਢਾਈਆ। ਮੈਂ ਭਜਨ ਬੰਦਗੀ ਦਾ ਜਿਹੜਾ ਡੇਰਾ ਮੈਂ ਕੀ ਕਰ ਦਿੱਤਾ? ਢਾਹ ਦਿੱਤਾ। ਇੱਕੋ ਪੁਰਖ ਅਕਾਲ ਤੇਰਾ ਜੈਕਾਰਾ ਲਾਵਾਂ ਗੱਜ, ਦੂਜੀ ਅਵਰ ਨਾ ਕੋਈ ਪੜਾਈਆ। ਮੈਨੂੰ ਅਗਲਾ ਮਾਰਗ ਦੱਸ, ਕਿਸ ਬਿਧ ਕਲਯੁਗ ਲੇਖਾ ਦੇਣਾ ਮੁਕਾਈਆ। ਅਗਲੀ ਗੱਲ ਪੁੱਛ ਲਈ, ਕਲਯੁਗ ਲੇਖਾ ਦੇਣਾ ਮੁਕਾਈਆ। ਅਵਿਨਾਸ਼ੀ ਕਰਤਾ ਗੋਬਿੰਦ ਵੱਲ ਵੇਖ ਕੇ ਪਿਆ ਹੱਸ। ਗੋਬਿੰਦ ਪਾਤਿਸ਼ਾਹ ਵੱਲ ਵੇਖ ਕੇ ਅਕਾਲਪੁਰਖ਼ ਹੱਸ ਪਏ। ਹਸਤੀ ਹਸਤੀ ਵਿੱਚੋਂ ਪ੍ਰਗਟਾਈਆ। ਕੀ ਕਿਹਾ? ਗੋਬਿੰਦ ਪਾਤਿਸ਼ਾਹ ਨੇ ਪੁੱਛ ਲਿਆ ਤੇ ਅਕਾਲਪੁਰਖ਼ ਨੇ ਕੀ ਦੱਸਿਆ? ਗੋਬਿੰਦ ਉਹ ਵੇਖ, ਮਾਝੇ ਵਿੱਚ ਤੇਰਾ ਖੇੜਾ ਰਿਹਾ ਵਸ। ਕਿੱਥੇ? ਮਾਝੇ ਵਿੱਚ ਤੇਰਾ ਖੇੜਾ ਰਿਹਾ ਵਸ। ਜਿੱਥੇ ਵਸਲ ਮਿਲੇ ਯਾਰ ਖੁਦਾਈਆ, ਉਥੇ ਤੂੰ ਤੇ ਮੈਂ ਜੋਤ ਸ਼ਬਦ ਦੀ ਧਾਰ ਆਉਣਾ ਨਸ। ਤੂੰ ਇਕੱਲੇ ਨੇ ਨਹੀਂ ਆਉਣਾ, ਤੂੰ ਤੇ ਮੈਂ ਦੋਨਾਂ ਨੇ। ਕਿਸ ਤਰ੍ਹਾਂ ਆਉਣਾ ਸੀ? ਅਸੀਂ ਸਰੀਰ ਧਰ ਕੇ ਨਹੀਂ ਆਵਾਂਗੇ। ਕਿਸ ਤਰ੍ਹਾਂ ਆਵਾਂਗੇ? ਜੋਤ ਸ਼ਬਦ ਦੀ ਧਾਰ ਆਉਣਾ ਨਸ, ਭੱਜਣਾ ਵਾਹੋ ਦਾਹੀਆ। ਗੁਰ ਅਵਤਾਰ ਪੈਗੰਬਰਾਂ ਸੁਣਾ ਕੇ ਸੱਚ, ਸੱਚ ਦਿਆਂ ਦਰੜਾਈਆ।
ਹੁਣ ਛੇਤੀ ਭੰਨ ਦੇ, ਹੁਣ ਛੇਤੀ ਭੰਨ ਦੇ ਕਾਇਆ ਮਾਟੀ ਕੱਚ। ਸਰੀਰ ਸੀ ਉਸ ਵੇਲੇ, ਉਹ ਕੀ ਕਿਹਾ ਅਕਾਲ ਪੁਰਖ ਨੇ, ਔਰ ਇਸ ਨੂੰ ਹੁਣ ਮਾਟੀ ਨੂੰ ਖਤਮ ਕਰ ਦੇ। ਭਾਂਡਾ ਤਤ ਰਹਿਣ ਨਾ ਪਾਈਆ, ਫੇਰ ਮੇਰੇ ਵਿੱਚ ਜਾਣਾ ਰਚ, ਅਗਲੀ ਰਚਨਾ ਦਿਆਂ ਵਿਖਾਈਆ। ਇਹ ਭਾਂਡਾ ਖਤਮ ਕਰ ਦੇ ਤੇ ਫਿਰ ਤੂੰ ਮੇਰੇ ਵਿੱਚ ਰਚ ਕੇ ਫਿਰ ਕੀ ਕਰਨਾ? ਅਗਲੀ ਰਚਨਾ ਦਿਆਂ ਵਿਖਾਈਆ। ਫਿਰ ਮੈਂ ਤੈਨੂੰ ਅਗਲੀ ਗੱਲ ਦੱਸਾਂ। ਜਿਸ ਧਾਰ ਨਾਲ ਹੋਣਾ ਪ੍ਰਗਟ, ਕਿਹੜੀ ਧਾਰ ਨਾਲ ਹੋਣਾ ਪ੍ਰਗਟ? ਕਲ ਕਲਕੀ ਵੇਸ ਵਟਾਈਆ, ਕਲ ਕਲਕੀ ਵੇਸ ਵਟਾਈਆ, ਗੋਬਿੰਦ ਪ੍ਰਭ ਸ਼ਰਨਾਈ ਗਿਆ ਢੱਠ। ਇਹ ਸਾਰੇ ਬਚਨ ਸੁਣ ਕੇ ਗੋਬਿੰਦ ਪਾਤਸ਼ਾਹ ਸ਼ਰਨੀ ਢੱਠ ਗਏ। ਝੁਕ ਝੁਕ ਲਾਗੇ ਪਾਈਆ, ਤੇਰੀ ਜੋਤ ਜਗੇ ਲਟ ਲਟ, ਅੰਧ ਅੰਧੇਰ ਰਹੇ ਨਾ ਪਾਈਆ। ਤੂੰ ਵਸੇ ਘਟ ਘਟ, ਹਰ ਘਟ ਰਿਹਾ ਸਮਾਈਆ। ਤੂੰ ਕਿੱਥੇ ਵਸਦਾ ਅਕਾਲ ਪੁਰਖ? ਤੂੰ ਘਟ ਘਟ ਦੇ ਵਿੱਚ ਵਸਿਆ ਹੋਇਆ। ਤੂੰ ਵਸੇ ਘਟ ਘਟ, ਹਰ ਘਟ ਰਿਹਾ ਸਮਾਈਆ, ਕਿਉ ਦੀਨਾ ਮਜਮਾ ਪਾਈ ਵੱਟ? ਇਹ ਵੀ ਸਵਾਲ ਕੀਤਾ ਗੋਬਿੰਦ ਪਾਤਸ਼ਾਹ ਨੇ, ਕਿਉ ਦੀਨਾ ਮਜਮਾ ਪਾਈ ਵੱਟ, ਪਟਨੇ ਵਾਲਾ ਰਿਹਾ ਜਨਾਈਆ। ਪੁਰਖ ਅਕਾਲ ਸਹਿਜ ਨਾਲ ਦਿੱਤਾ ਦੱਸ। ਕੀ ਦੱਸਿਆ? ਦਸ ਦਸ਼ਮੇਸ਼ ਦਰੜਾਈਆ, ਜੇ ਖੇਲ ਨਾ ਕਰਾਂ ਵੱਖ ਵੱਖ। ਕੀ ਦੱਸਿਆ? ਕਿ ਜੇ ਮੈਂ ਖੇਲ ਨਾ ਕਰਾਂ ਵੱਖ ਵੱਖ, ਜੇ ਮੈਂ ਖੇਲ ਨਾ ਕਰਾਂ ਵੱਖ ਵੱਖ, ਮੈਨੂੰ ਬੇਅੰਤ ਕਹਿ ਕੇ ਸੀਸ ਨਾ ਕੋਈ ਨਿਵਾਈਆ। ਤਾਂ ਫਿਰ ਮੈਨੂੰ ਬੇਅੰਤ ਕੌਣ ਕਹੂਗਾ? ਮੈਂ ਇਸੇ ਕਰਕੇ ਸਾਰੀ ਖੇਡਾਂ ਨੂੰ ਵੱਖ-ਵੱਖ ਕਰਦਾ। ਮੈਨੂੰ ਬੇਅੰਤ ਕਹਿ ਕੇ ਸੀਸ ਨਾ ਕੋਈ ਨਿਵਾਈਆ। ਉਹ ਵੇਖ ਗੁਰੂ ਅਵਤਾਰ ਪੈਗੰਬਰਾਂ ਛੋਟੀਆਂ ਛੋਟੀਆਂ ਖਾਣੀਆਂ, ਜਿਸ ਵੱਡੇ ਰੱਖ ਆਪਣੇ ਚਰਨਾਂ ਹੇਠ ਦਬਾਈਆ। ਗੁਰੂ ਅਵਤਾਰ ਪੀਰ ਪੈਗੰਬਰ ਕੀ ਹੈ? ਉਹਦੇ ਚਰਨਾਂ ਦੀਆਂ ਛੋਟੀ ਛੋਟੀਆਂ ਖਾਣੀਆਂ ਹੈ, ਆਪਣੇ ਚਰਨਾਂ ਹੇਠ ਦਬਾਈਆ। ਜਿਸ ਵੇਲੇ ਚਾਹਾਂ, ਅਕਾਲ ਪੁਰਖ ਕਹਿੰਦੇ ਨੇ, ਜਿਸ ਵੇਲੇ ਚਾਹਾਂ ਫੇਰ ਲਵਾਂ ਸੱਦ, ਨਾ ਤਾਂ ਤੱਤਾਂ ਵਾਲਾ ਤੁੜਾਈਆ। ਗੋਬਿੰਦ ਵੇਖ ਕੇ ਹੋਇਆ ਗਦ ਗਦ। ਗੋਬਿੰਦ ਪਾਤਸ਼ਾਹ ਨੇ ਬੜੀ ਖੁਸ਼ੀ ਮਨਾਈ, ਖੁਸ਼ੀ ਖੁਸ਼ੀ ਵਿੱਚੋਂ ਪ੍ਰਗਟਾਈਆ। ਫੇਰ ਵੇਖਿਆ ਭਗਤ ਭਗਵਾਨ ਦੀ ਇੱਕੋ ਯੱਦ। ਫਿਰ ਕੀ ਵਿਖਾਇਆ ਕਿ ਗੋਬਿੰਦ ਪਾਤਸ਼ਾਹ ਜੀ ਨੂੰ ਭਗਤ ਭਗਵਾਨ ਦੀ ਇੱਕੋ ਯੱਦ, ਦੂਜਾ ਨਜ਼ਰ ਨਾ ਕੋਈ ਆਈਆ, ਕਿਰਪਾ ਕੀਤੀ ਪੁਰਖ ਸਮਰੱਥ। ਸੋ ਆਪ ਜੀ ਸਾਰੇ ਬੜ ਭਾਗੀ ਹੋ, ਉੱਚੇ ਸੁੱਚੇ ਹੋ, ਸ਼੍ਰੋਮਣੀ ਹੋ। ਆਪ ਜੀ ਨੂੰ ਪਰਮੇਸ਼ਰ ਨੇ ਆਪਣੀ ਹੱਥੀਂ ਮਾਤ ਲੋਕ ਦੇ ਵਿੱਚ ਆ ਕੇ ਆਪ ਜੀ ਨੂੰ ਸਭ ਨੂੰ ਜਨ ਭਗਤ ਬਣਾਇਆ।
ਫੇਰ ਵੇਖਿਆ ਭਗਤ ਭਗਵਾਨ ਦੇ ਇੱਕੋ ਯਦ, ਦੂਜਾ ਨਜ਼ਰ ਨਾ ਕੋਈ ਆਈਆ। ਕਿਰਪਾ ਕੀਤੀ ਪੁਰਖ ਸਮਰੱਥ, ਆਪਣਾ ਪਰਦਾ ਦਿੱਤਾ ਉਠਾਈਆ। ਆਪਣਾ ਪਰਦਾ ਜੋ ਹੈ ਉਹ ਅਕਾਲਪੁਰਖ਼ ਨੇ ਫਿਰ ਉਠਾ ਕੇ ਗੋਬਿੰਦ ਪਾਤਿਸ਼ਾਹ ਜੀ ਨਾਲ ਸਾਰੀ ਗੱਲ ਦੱਸੀ। ਤੂੰ ਤੇ ਔਰ ਮੈਂ ਦੋਨਾਂ ਨੇ ਜੋਤ ਸ਼ਬਦ ਦੀ ਤਾਰ ਹੋ ਕੇ ਹੀ ਅਸੀਂ ਮਾਝੇ ਦੇ ਵਿੱਚ ਪ੍ਰਗਟ ਹੋਵਾਂਗੇ, ਜਨਮ ਨਹੀਂ ਲਵਾਂਗੇ, ਅਸੀਂ ਪ੍ਰਗਟ ਹੋਵਾਂਗੇ। ਗੋਬਿੰਦ ਅੰਤ ਕਲਯੁਗ ਤੇਰਾ ਮੇਰਾ ਇੱਕੋ ਹੋਣਾ ਜਸ। ਵੱਖ-ਵੱਖ ਨਹੀਂ ਹੋਣਾ, ਤੇਰਾ ਤੇ ਮੇਰਾ ਇੱਕੋ ਹੋਣਾ ਜਸ। ਸਿਫਤਾਂ ਤੋਂ ਬਾਹਰ ਵਡਾਈਆ। ਜੋਤੀ ਜੋਤ ਸਰੂਪ ਹਰ ਆਪ ਆਪਣੇ ਕਿਰਪਾ ਕਰ, ਕਰੇ ਖੇਲ ਸਾਚਾ ਹਰ, ਨਿਹਕਲੰਕ ਨਰਾਇਣ ਨਰ। ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ, ਜੁਗ ਚੌਕੜੀ ਚਲਾਵਨ ਹਾਰਾ ਰਥ। ਬੇਪਰਵਾਹ ਬੇਪਰਵਾਹੀ ਨੂਰ ਇਲਾਹੀ ਇੱਕੋ ਇੱਕ ਅਖਵਾਈਆ। ਸੋ ਹਰ ਸੰਗਤ ਜੀਓ, ਉਹ ਬੇਪਰਵਾਹ ਬੇਪਰਵਾਹੀ ਉਹ ਇੱਕ ਆ, ਉਹ ਇੱਕ ਹੀ ਰਹਿਣਾ। ਸੋ ਮੈਂ ਇੱਥੇ ਹੀ ਮਾਫੀ ਚਾਹਾਂਗਾ, ਸਮੇਂ ਨੂੰ ਮੁੱਖ ਰੱਖਦੇ ਹੋਇਆਂ ਮੈਂ ਇੱਥੇ ਹੀ ਆਪ ਜੀ ਤੋਂ ਮਾਫੀ ਚਾਹਾਂਗਾ। ਸ਼ਬਦ ਅੱਗੇ ਪਿੱਛੇ ਹੋ ਜਾਂਦੇ ਨੇ, ਬੱਚਾ ਹਾਂ, ਅਣਜਾਣ ਹਾਂ, ਸਾਰੀ ਸੰਗਤ ਹਜ਼ੂਰ ਸ਼ਹਿਨਸ਼ਾਹ ਜੀ ਮਾਫ ਕਰ ਦੇਣ। ਪੰਜ ਕਰ ਰਹੇ ਸਾਥ ਦਿਓ ਹਰ ਸੰਗਤ ਜੀ। ਸੋਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। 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 ਸੋਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ।
ਇਹ ਸੀ ਸਾਡੇ ਵੀਰ ਛੋਟੇ ਪਲਵਿੰਦਰ ਸਿੰਘ ਜੀ। ਇਹਨਾਂ ਬਹੁਤ ਹੀ ਸਮੇਂ ਤੋਂ ਪਹਿਲੇ ਇਹ ਪੜ੍ਹਿਆ, ਅੱਜ ਬੜਾ ਹੀ ਇਹ ਡਿਸਪਲਿਨ।